ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਅੱਜ ਆਈ ਜਸ਼ਨ ਦਾ ਜਨਮ ਦਿਨ 3 ਤਰੀਕ, ਤੇ ਆਪਾਂ ਸੈਲੀਬ੍ਰੇਟ ਕਰਨਾ ਹਨਾ। ਵੀਡੀਓ ਸ਼ੁਰੂ ਕਰਨ ਲੱਗੇ ਆਪਾਂ, 4 ਵੱਜ ਗਏ ਤੇ ਸੈਲੀਬ੍ਰੇਟ ਕਰਨਾ ਆਪਾਂ ਜਸ਼ਨ ਦੇ। ਸੈਲੀਬ੍ਰੇਟ ਵਾਸਤੇ ਕੁਛ ਨਾ ਕੁਛ ਲੈ ਕੇ ਆਉਣੇ ਸਮਾਨ। ਤੇ ਇਹ ਆਪਣੀ ਪ੍ਰੀਤ ਤੇ ਪ੍ਰੀਤ ਦੀ ਫਰੈਂਡ। ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ। ਤੇ ਇਹ ਖੁਸ਼ਬੂ ਹੈ ਹਨਾ, ਪ੍ਰੀਤ ਦੀ ਫਰੈਂਡ ਹੈ ਤੇ ਇਹ ਸਾਡੇ ਨਾਲ ਜਾਂਦੀ ਹੈ। ਤੇ ਅਸੀਂ ਲੈ ਕੇ ਆਉਣੇ ਜਸ਼ਨ ਵਾਸਤੇ ਖਰੀਦਦਾਰੀ ਕਰਕੇ ਤੇ ਫਿਰ ਆਪਾਂ ਨਾਲ ਦੀ ਨਾਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਬੱਸ ਸਟੈਂਡ ਤੇ। ਬੱਸ ਸਟੈਂਡ ਵੀ ਕਹਿ ਦਿੰਦੇ, ਅੱਡਾ ਵੀ ਕਹਿ ਦਿੰਦੇ ਹਾਂ। ਤੇ ਆਪਾਂ ਲੈ ਕੇ ਆਉਣੇ ਖਰੀਦਦਾਰੀ ਕਰਕੇ ਕੁਛ ਨਾ ਕੁਛ ਜਸ਼ਨ ਵਾਸਤੇ। ਲਓ ਜੀ, ਆਪਾਂ
ਪਿੱਛੇ ਗੱਡੀ ਆਈ ਜਾਂਦੀ ਹੈ।
ਤੁਰੇ ਜਾਂਦੇ ਹਾਂ। ਚੌੜ ਨਾ ਕਰੋ ਪੁੱਤ ਮੇਰੇ ਨਾਲ। ਤੇ ਬਸ ਆਪਾਂ ਪਹੁੰਚਣ ਵਾਲੇ ਆਂ। ਕਰਦੇ ਹਾਂ ਆਪਾਂ ਜਵਾਕਾਂ ਵਾਸਤੇ ਖਰੀਦਦਾਰੀ, ਜਸ਼ਨ ਵਾਸਤੇ। ਤੇ ਜਵਾਕ, ਪ੍ਰੀਤ ਦੀ ਸਹੇਲੀ ਆ ਰਹੀ ਹੈ, ਇੱਕ ਸਹੇਲੀ ਹੋਰ ਆਉਣੀ ਹੈ ਤੇ ਲਖਵੀਰ ਤੇ ਜਸ਼ਨ ਵੀ ਆਉਣਗੇ। ਲਓ ਜੀ, ਆ ਗਏ ਆਪਾਂ ਬੱਸ ਸਟੈਂਡ ਤੇ। ਤੇ ਹਜੇ ਥੋੜਾ ਜਿਹਾ ਪਿੱਛੇ ਹੋਰ ਰਹਿ ਗਏ। ਕਰਦੇ ਹਾਂ ਜੀ। ਦੇਖਦੇ ਹਾਂ ਕੀ ਕੁਛ ਲੈਂਦੇ ਆ ਜਸ਼ਨ ਵਾਸਤੇ, ਪ੍ਰੀਤ ਕੀ ਕੁਛ ਲੈਂਦੀ ਹੈ। ਦੇਖਦੇ ਹਾਂ ਜੀ ਪ੍ਰੀਤ ਜਸ਼ਨ ਵਾਸਤੇ ਕੀ ਕੁਛ ਲੈਂਦੀ ਹੈ, ਕਰਦੇ ਹਾਂ ਖਰੀਦਦਾਰੀ। ਤੇ ਆਪਾਂ ਇਹਨਾਂ ਵਾਸਤੇ ਲਿਮਟ ਰੱਖੀ ਹੈ ਨਾ ਵੀ 1000 ਤੋਂ ਵੱਧ ਨਹੀਂ ਪੈਸੇ ਲਾਉਣੇ, ਵੀ ਇੰਨੇ 'ਚ ਕੁਛ ਮਰਜ਼ੀ ਖਰੀਦ ਲਿਓ ਹਨਾ, ਜੋ ਵੀ ਚੀਜ਼ ਆ ਗਈ। ਲਓ ਜੀ, ਪਹੁੰਚ ਗਏ ਆਪਾਂ। ਕਰਦੇ ਹਾਂ। ਇੱਥੇ ਆ ਸੀ ਦੁਕਾਨ ਤਾਂ। ਜੀ, ਕਰ ਲਈ ਆਪਾਂ ਖਰੀਦਦਾਰੀ ਤੇ ਸਾਰਿਆਂ ਕੋਲੇ ਇੱਕ ਇੱਕ ਲਿਫਾਫਾ, ਇੱਕ ਮੇਰੇ ਕੋਲੇ। ਤੇ ਆਪਾਂ ਜਾਂਦੇ ਆ ਜੀ ਘਰੇ ਹੁਣ। ਤੇ ਦੋਨੇ ਪ੍ਰੀਤ ਦੀਆਂ ਫਰੈਂਡ ਨੇ ਜਿਹੜੀਆਂ ਨਾਲ ਆਈਆਂ ਨੇ। ਤੇ ਇੱਕ ਫਰੈਂਡ ਨੂੰ ਅਸੀਂ ਆਉਣ ਵੇਲੇ ਲੈ ਕੇ ਆਏ, ਬਲੈਕ ਕੱਪੜਿਆਂ ਵਾਲੀ ਨੂੰ ਆਉਣ ਵੇਲੇ ਘਰੋਂ ਬੋਲ ਮਾਰ ਲਿਆਏ। ਲਓ ਜੀ, ਹੁਣ ਅਸੀਂ ਘਰੇ ਜਾ ਕੇ ਮਿਲਦੇ ਹਾਂ। ਚੱਲ ਜਸ਼ਨ। Happy birthday Happy
to you. birthday to you.
Happy
birthday to
happy birthday
to you.
ਚਮਚਾ ਲਈ ਸੀ ਮੈਂ, ਤੂੰ ਕਿੱਧਰ ਰੱਖਤਾ ਚਮਚਾ ਪੁੱਤ? ਲਓ ਜੀ।
ਹੈਪੀ ਬਰਥਡੇ ਪੁੱਤ ਤੈਨੂੰ, ਠੀਕ ਹੈ? ਸਦਾ ਖੁਸ਼ ਰਹਿ, ਲੰਮੀਆਂ ਉਮਰਾਂ ਬਖਸ਼ੇ ਤੈਨੂੰ ਵਾਹਿਗੁਰੂ। ਚਲੋ ਭਾਈ ਤੁਸੀਂ ਖਵਾ ਲਓ। ਚਲੋ, happy birthday to you Jashan, happy birthday to you Jashan, happy birthday to you Jashan.
To you.
ਚਲੋ
Hi Jashan.
Gift ਵੀ ਦੇ ਦੋ ਨਾਲ ਦੇ ਨਾਲ ਪੁੱਤ।
Parminder.
Happy birthday to you, happy birthday to you Jashan.
Mama ਖਵਾਉਣਾ ਵੀ।
Happy birthday.
Thank you ਕਹਿ ਦੇ ਪੁੱਤ, ਉੱਚੀ ਬੋਲਿਆ ਕਰ ਮਾੜਾ।
Thank you.
Happy birthday Jashan, happy birthday Jashan. ਬਸ ਪੁੱਤ, ਬਾਹਲਾ ਨਾ ਰੰਗ ਖਾ ਲਿਓ ਤੁਸੀਂ ਉਹ। ਬਸ ਲੋ ਜੀ, ਹੋ ਗਿਆ। ਥੱਲੇ ਨਾ ਡਿੱਗ ਪਈ ਇੱਧਰ ਚੱਲ ਪਈ। ਹੁਣ ਕੌਣ ਰਹਿ ਗਿਆ? ਚਲੋ ਗਿਫਟ ਦੇ ਦਿਓ ਪੁੱਤ। ਲਓ ਜੀ, ਹੁਣ ਜਸ਼ਨ ਨੂੰ ਗਿਫਟ ਦੀ ਵਾਰੀ। ਖੁਸ਼ਬੂ ਨੇ ਗਿਫਟ ਦੇ ਦਿੱਤਾ ਜਸ਼ਨ ਨੂੰ, ਫੇਰ ਦੇਖਾਂਗੇ ਬਾਅਦ ਚ।
ਖੋਲ ਕੇ ਤਾਂ ਵੇਖੀ ਐ।
ਲਓ ਜੀ, ਜਿਸ਼ਾ ਨੇ ਵੀ ਦੇਤਾ ਗਿਫਟ ਤੇ ਹੁਣ ਆਪਣੇ ਪ੍ਰੀਤ ਦੀ ਵਾਰੀ। ਲਓ ਜੀ, ਆਪਾਂ ਹੁਣ ਬੱਚੇ ਜਿਹੜੇ ਆਏ ਆ ਨਾ, ਸਾਰਿਆਂ ਦੀ ਕਰਦੇ ਆ ਸੇਵਾ। ਪਹਿਲਾਂ ਕੇਕ ਖਵਾਵਾਂਗੇ, ਕੇਕ ਖਾਓਗੇ? ਤੇ ਬਾਕੀ ਸਾਰੀਆਂ ਭੈਣਾਂ ਦਾ ਹਨਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਸਪੋਰਟ ਬਣਾਈ ਜਾਂਦੇ ਆ, ਤੇ ਆਪਣੇ ਚੈਨਲ ਵਾਲਾ ਹੀ ਸਪੋਰਟ ਬਣਾ ਕੇ ਰੱਖੋ ਜੀ। ਪਹਿਲਾਂ ਕੇਕ ਖਾਓਗੇ
Side ਤੇ, ਸਾਈਡ ਤੇ।
ਕਿ ਪੇਸਟਰੀਆਂ ਖਾਓਗੇ, ਬੋਲੋ?
ਪਹਿਲਾਂ ਪੇਸਟਰੀਆਂ ਪਾ ਦੋ।
ਹਾਂ, ਪੇਸਟਰੀਆਂ ਖਾ ਲਓ। ਇਹਨੂੰ ਫਰਿੱਜ 'ਚ ਰੱਖ ਲਓ ਹਨਾ। ਇੱਕ ਮਿੰਟ ਮੈਂ ਰੱਖ ਲਿਆ ਰੱਖ ਲਓ।
ਨੰਗਾ।
ਪੇਸਟਰੀਆਂ ਲਿਆ ਪੁੱਤ ਕੱਢ ਕੇ ਆਪਾਂ ਸਾਰਿਆਂ ਨੂੰ। ਲਓ ਜੀ, ਲੈ ਵੀ ਤੂੰ ਇੱਕ ਇੱਕ ਪੇਸਟਰੀ ਰੱਖ। ਹੋ ਗਏ ਸਾਰਿਆਂ ਦੇ? ਤਿੰਨ ਛੇ ਜਣੇ ਹੋ ਗਏ। ਚਲੋ ਜੀ,
ਪਰਮਿੰਦਰ।
ਕੀ ਹੋ ਗਿਆ? ਚਲੋ ਲੈ ਜਸ਼ਨ, ਇੱਧਰ ਵੀ ਕੈਮਰਾ ਕਰ ਲਓ ਪੁੱਤ।
ਹਾਂਜੀ, ਕਿਵੇਂ ਥੱਲੇ?
ਇਹ ਪਲੇਟਾਂ ਹੀ ਐ ਲਿਆਂਦੇ, ਡਿਸਪੋਜ਼ਲ ਲਿਆਂਦੇ। ਬਹਿ ਕੇ ਖਾ ਲਾ ਆਰਾਮ ਨਾਲ, ਮੰਜੇ ਤੇ ਬਹਿ ਜਾ। ਲੈ ਕੁਛ ਲੋਟ ਹੋ ਕੇ ਬਹਿ ਪੁੱਤ, ਖਾ ਲਓ। ਲਓ ਜੀ, ਹੈਪੀ ਬਰਥਡੇ ਕਰ ਲਾ। ਇੱਥੇ ਬਹਿ ਜਾ, ਬਾਹਰ ਆ ਜਾ। ਓਕੇ।
ਪਲੇਟ ਹੀ ਬਾਹਲੀ ਕਮਜ਼ੋਰ ਆ ਮਾਸੀ
ਨਹੀਂ ਨਹੀਂ, ਹੱਥ ਪਾ ਲਓ ਨਾ ਥੱਲੇ, ਹੱਥ ਰੱਖ ਕੇ ਉਹ ਕਰ ਲਓ।
2 ਮਿੰਟ, ਆ ਤਾਂ ਰਹਿ ਗਿਆ।
ਨਹੀਂ, ਕਿਰਾ ਹੀ ਖਾ ਲਓ, ਬਾਅਦ ਚੋਂ ਉਹ ਖਾ ਲਓ। ਇੰਨਾ ਪਲੇਟ ਦੇ ਵਿੱਚ ਸਮਾਨ ਨਹੀਂ ਟਿਕਣਾ। ਚੱਕੋ ਚੱਕੋ, ਸਾਰੇ ਖਾ ਲਓ। ਦਿਸ਼ਾ ਰਹਿ ਗਈ।
ਮੈਂ ਦੇ ਗਿਆ।
परमिंदर, मैं वाइट रसगुल्ला नहीं खाती, ये ले जा।
ਇਹਦੇ ਕੰਨੀ ਵੀ ਕੈਮਰਾ ਕਰ। ਓਕੇ, ਹੈਲੋ।
ਹੋਰ ਲੈ ਲੈ, ਪਲੇਟ ਨੇ ਖਰਾਬ ਹੋ ਰਹੀ ਹੈ ਤਾਂ। ਚਲੋ ਜੀ, ਖਾ ਲਈਏ ਅਸੀਂ, ਫੇਰ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਪਾਰਟੀ ਬੱਚਿਆਂ ਦੇ ਨਾਲ ਤੇ ਇੱਧਰ ਆਪਣਾ ਜਸ਼ਨ, ਇੱਧਰ ਆਪਾਂ ਵੱਡਾ ਜਸ਼ਨ, ਪ੍ਰੀਤ ਤੇ ਦੋਨੋਂ ਫਰੈਂਡ। ਆਪਾਂ ਵੀ ਖਾ ਰਹੇ ਹਾਂ ਜੀ। ਆਜੋ ਸਾਰੇ ਭੈਣ ਭਰਾ, ਖਾ ਲਓ ਜੀ, ਪਾਰਟੀ ਸ਼ਾਮਲ ਹੋ ਜਾਓ ਸਾਰੇ ਭੈਣ ਭਰਾ, ਆਜੋ। ਲਓ ਜੀ, ਹੁਣ ਹੋ ਗਈ ਪੀਜ਼ਾ ਪਾਰਟੀ ਸ਼ੁਰੂ।
ਲਓ ਜੀ।
ਪਲੇਟ ਲੈ ਲੋਗੇ? ਉਹ ਹੈ ਨਹੀਂ ਤਾਂ ਲਿਆਵਾਂ ਛੋਟੀ ਪਲੇਟ।
ਲਓ ਮਾਤਾ ਜੀ।
ਸੌਸ ਹੈ ਨਹੀਂ? ਸੌਸ ਨਹੀਂ ਪਾਈ?
ਪਾਈ ਚਿਲੀ ਫਲੇਕਸ ਹੈ।
ਲੈ ਲਓ ਫਿਰ।
हाँ, चिली फ्लेक्स भी दे दो और सॉस भी दे दो।
ਜਸ਼ਨ ਨੂੰ ਵੀ ਦੇ ਦਿਓ ਕੇਕ, ਆ ਸੌਰੀ, ਪੀਜ਼ਾ।
ਲਓ। ਲਓ, ਇਸ ਨੂੰ ਸੌਸ ਚਾਹੀਦੀ ਵੀ।
ਲਓ ਜੀ, ਹੁਣ ਆਵਦੀ ਮਾਸੀ ਕੋਲੇ ਜਾਂਦਾ।
ਯੱਕ।
ਲਓ ਜੀ, ਇਹ ਲਿਆਂਦਾ ਖੁਸ਼ਬੂ ਨੇ ਜਸ਼ਨ ਵਾਸਤੇ ਗਿਫਟ। ਕਿੰਨਾ ਪਿਆਰਾ ਗਿਫਟ ਹੈ, ਫੋਟੋ ਆ, ਬਹੁਤ ਸੋਹਣੀ ਫੋਟੋ। Thank you ਪੁੱਤ।
ਲੈ ਖੋਲ,
ਤੇ ਹੁਣ ਪ੍ਰੀਤ ਵਾਲਾ, ਪ੍ਰੀਤ ਨੇ ਜਿਹੜਾ ਗਿਫਟ ਦਿੱਤਾ,
ਖੋਲ ਜਲਦੀ, ਵਧੀਆ ਤਰੀਕੇ ਨਾਲ ਖੋਲ, ਕੰਮ ਆ ਜੂਗਾ।
ਅਨਬਾਕਸਿੰਗ ਕਰੀ ਜਾਂਦਾ ਜਸ਼ਨ।
ਤੇ ਉੱਥੇ ਜ਼ੁਕਾਮ।
ਤੇ ਧੀਆਂ ਦੀ ਕਿੰਨੀ ਰੌਣਕ ਹੁੰਦੀ। ਅੱਜ ਮੇਰੇ ਕੋਲੇ ਚਾਰ ਧੀਆਂ ਐ ਬੈਠੀਆਂ ਤੇ ਇੰਨੀ ਕੁ ਜ਼ਿਆਦਾ ਰੌਣਕ ਹੋਈ ਪਈ ਹੈ। ਚਲੋ ਜੀ, ਇੱਕ ਮਿੰਟ ਅਨਬਾਕਸਿੰਗ ਖੋਲ ਲੈਣ ਦਿਓ, ਫਿਰ ਦਿਖਾਉਣੇ ਕੀ ਲਿਆਂਦਾ ਪ੍ਰੀਤ। ਲਓ ਜੀ, ਪ੍ਰੀਤ ਨੇ ਇਹ ਦਿੱਤਾ ਹੈਗਾ ਹਨਾ ਗਿਫਟ ਜਸ਼ਨ ਨੂੰ। ਤੇ ਇੱਥੋਂ
ਮੈਨੂੰ ਬਹੁਤ ਪਸੰਦ ਆਇਆ ਸਭ ਤੋਂ।
ਚੱਲ ਦਿਸ਼ਾ,
ਆ ਵੀ ਬਹੁਤ ਪਸੰਦ ਆ ਬਾਈ, ਫੋਟੋ ਬਹੁਤ ਸੋਹਣੀ ਹੈਗੀ। ਆ ਦਿਖਾਇਆ ਸਮਾਰ ਕੇ।
ਕਿੰਨਾ ਕੁ ਲੈ, ਸਭ ਤੋਂ ਵਧੀਆ ਦਿਸ਼ਾ ਨੇ।
ਆ ਪ੍ਰੀਤ ਨੇ ਗਿਫਟ ਦਿੱਤਾ ਜੀ, ਬਹੁਤ ਜ਼ਿਆਦਾ ਪੈਨ ਤੇ ਪੈਨਸਲਾਂ,
ਖੜ
ਕਈ ਰੰਗ, ਕਈ ਪ੍ਰਕਾਰ ਦੇ ਕਲਰ ਨੇ ਹਨਾ, ਮੋਮ ਵਾਲੇ ਤੇ ਹਾਂਜੀ ਹਾਂਜੀ, ਇਹ ਬਹੁਤ ਵਧੀਆ।
ਪੈਨ, ਪੈਨਸਿਲ।
ਹੁਣ ਦਿਸ਼ਾ ਦੀ ਵਾਰੀ।
ਨਾ ਮੈਂ ਖੋਲਾਂ, ਮੈਂ ਖੋਲ ਦੇ ਸਕਦਾ।
ਖੁਸ਼ ਹੈ ਜਸ਼ਨ?
ਬਹੁਤ।
ਪਹਿਲਾਂ ਆਂਟੀ ਦਾ ਧੰਨਵਾਦ ਕਰ, ਜਿਹੜੀ ਮਨਦੀਪ ਆਂਟੀ ਨੇ ਆਪਾਂ ਨੂੰ ਪੈਸੇ ਪਾਏ ਸੀ 500 ਰੁਪਏ।
Thank you aunty, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਕਰਕੇ ਹੀ ਮੇਰੇ ਜਨਮ ਦਿਨ।
ਲਵ you ਕਹਦੇ, ਲਵ you ਅੱਜ ਕਹਦੇ।
I love you aunty.
I love you aunty.
ਊ ਮੱਗ।
ਤੇ
ਵਾਓ।
ਹਾਏ ਦਿਸ਼ਾ, ਬਹੁਤ ਸੋਹਣੇ ਤਿੰਨੇ ਗਿਫਟ, ਇੰਨੇ ਸਿਰਾ ਗਿਫਟ ਆ ਵੀ ਬਹੁਤ ਸੋਹਣੇ,
ਵਾਹ, ਬਹੁਤ ਸੁੰਦਰ ਹੈ।
ਓ ਦਿਸ਼ਾ,
ਬਹੁਤ ਸੋਹਣਾ। ਦੇਖੋ ਜੀ, ਦਿਸ਼ਾ ਨੇ ਐਡੇ ਸੋਹਣੇ ਦੋ ਕੱਪ ਲਿਆ ਕੇ ਦਿੱਤੇ।
ਬਹੁਤ ਸੋਹਣੇ ਆ। Thank you ਪੁੱਤ, ਤੇਰੇ ਜਨਮ ਦਿਨ ਤੇ ਅਸੀਂ ਵੀ ਤੈਨੂੰ ਵਧੀਆ ਗਿਫਟ ਲੈ ਕੇ ਦੇਵਾਂਗੇ, ਚੰਗਾ? ਉਦੋਂ ਮੇਰੀ ਪੇਮੈਂਟ ਆਜੂ।
ਕਿਉਂਕਿ ਇਸ ਵਾਰ ਸਾਡਾ ਦਿਮਾਗ ਨਹੀਂ ਚੱਲਣਾ ਇਸ ਲਈ।
ਅਗਲੇ ਜਨ ਕਦੋਂ ਆ ਜਨਮ ਦਿਨ ਤੇਰਾ?
ਦੂਜੇ ਮਹੀਨੇ ਦੀ 14 ਤਰੀਕ।
ਦੂਜੇ ਮਹੀਨੇ ਦੀ, ਠੀਕ ਹੈ। ਉਹਦੇ ਫਿਰ ਬਹੁਤ ਹੀ ਸੋਹਣਾ ਗਿਫਟ ਮੈਂ ਖੁਦ ਖਰੀਦ ਕੇ ਭੇਜੂਗੀ, ਠੀਕ ਹੈ? ਤੇ ਆ ਵੀ ਗਿਫਟ ਬਹੁਤ ਸੋਹਣਾ ਪੁੱਤ, ਇਹਨੂੰ ਖੋਲ ਕੇ ਦਿਖਾ ਸਮਾਰ ਕੇ। ਮੈਨੂੰ ਇਹ ਬਹੁਤ ਪਿਆਰਾ ਲੱਗਾ, ਐਡਾ ਕਿਊਟ ਬੇਬੀ ਦੀ ਫੋਟੋ ਹੈ।
ਭਾਈ ਡਾਂਸ ਕਰਕੇ ਆ ਜਾਓ।
ਇਹਦੇ ਵਿੱਚੋਂ ਕੱਢ ਦੇ ਪੁੱਤ, ਕੱਢ ਕੇ ਸਮਾਰ ਕੇ ਦਿਖਾ ਦੇ।
ਪਾੜਨਾ।
ਲਓ ਜੀ, ਇਹ ਧੀ ਨੇ ਵੀ ਐਡਾ ਸੋਹਣਾ ਗਿਫਟ ਦਿੱਤਾ ਨਾ ਮੇਰੇ ਜਸ਼ਨ ਨੂੰ, ਐਡਾ ਕੁ ਪਿਆਰਾ ਫੋਟੋ ਹੈ ਇਹ। ਇਸ ਤਰ੍ਹਾਂ ਨਾ ਇਹ ਫੋਟੋ ਲਗਾ ਸਕਦੇ ਹਾਂ ਆਪਾਂ। ਤੇ ਇਹ ਖੁਸ਼ਬੂ ਨੇ ਦਿੱਤਾ। Thank you ਪੁੱਤ, ਲਵ you ਤੈਨੂੰ ਵੀ ਬਹੁਤ ਬਹੁਤ। ਜਿਉਂਦੀ ਵਸਦੀ ਰਹਿ, ਤਰੱਕੀਆਂ ਕਰ, ਪੜ੍ਹਾਈ ਵਧੀਆ ਕਰਿਆ ਕਰੋ ਪੂਰੀ ਜੀ। ਤੇ ਹੁਣ ਪ੍ਰੀਤ ਅਨਬਾਕਸਿੰਗ ਕਰਦੀ ਹੈ।
ਲੈ।
ਦੇਖੋ ਜੀ, ਕਿੰਨਾ ਪਿਆਰਾ ਬੱਚਾ ਹੈ ਨਾ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਮੱਗ ਬਹੁਤ ਸੋਹਣੇ ਹੈ, ਬਹੁਤ ਸੋਹਣੇ, ਫੋਟੋ ਬਹੁਤ ਸੋਹਣੀ ਹੈ, ਮੱਗ ਬਹੁਤ ਸੋਹਣੇ ਹੈ।
ਬਹੁਤ ਆਪਣੇ ਕਮਰੇ 'ਚ ਬਹੁਤ ਸੋਹਣਾ ਲੱਗੀ ਲੱਗੀ।
ਤੇ ਹੁਣ ਪ੍ਰੀਤ ਦਾ ਗਿਫਟ ਖੋਲਦੇ ਹਾਂ ਆਪਾਂ।
ਓਕੇ, ਪਹਿਲਾਂ ਮੈਂ ਖੋਲਾਂ।
ਤੇ ਕਣੀਆਂ ਆ ਰਹੀਆਂ ਨਹੀਂ ਜੀ, ਦੇਖੋ ਮੌਸਮ ਤਾਂ, ਪਰ ਅਸੀਂ ਫੇਰ ਵੀ ਮੀਂਹ 'ਚ ਖੜੇ ਬੈਠੇ ਆ ਨਾ, ਕਿਉਂਕਿ ਵਧੀਆ ਲੱਗਦੀਆਂ ਕਣੀਆਂ ਠੰਡੀਆਂ।
ਸਭ ਤੋਂ ਪਹਿਲਾਂ ਓਇਲ ਪੇਸਟਲ ਕਲਰਸ,
ਦੇਖੋ, ਇਹਦੇ 'ਚ ਆਹ ਕਲਰ ਵੀ ਮਿਲ ਗਿਆ ਆਪਾਂ ਨੂੰ।
ਇੱਕ ਇਰੇਜ਼ਰ,
ये इरेजर,
ਹਾਂ, ਇੱਕ ਰੇਜਰ,
ਸਕੇਲ,
स्केल,
ਸਕੇਲ ਹੋ ਗਿਆ, ਇੰਨਾ ਸਮਾਨ ਹੈ ਇਹਦੇ, ਮੋਮ ਕਲਰ,
ਮੋਮ ਕਲਰ, ਮੋਮ ਕਲਰ, ਕਲੇ,
ये हमारी फेवरेट है। स्केच,
ਸਕੈਚ,
ਇੰਨਾ ਸਮਾਨ ਆ ਗਿਆ ਜੀ ਗਿਫਟ 'ਚ।
ਪੈਨਸਿਲ ਕਲਰ,
पेन एंड
ਪੈਨ ਤੇ ਇੱਕ ਪੈਨਸਿਲ, ਇਹ ਸ਼ਾਰਪਨਰ, ਇੱਕ ਡਰਾਇੰਗ ਬੁੱਕ।
ਵਾਓ, ਇਹ ਕਿੰਨੇ ਦਾ ਆਇਆ ਸੀ ਪ੍ਰੀਤ?
ਇਹਦਾ ਪੇਜ ਦਿਖਾਈ। ਓ ਡਰਾਇੰਗ ਕਰਨ ਵਾਸਤੇ ਵੀ ਇਹ ਆਪਾਂ ਨੂੰ 140 ਦਾ।
ਕਿੰਨੇ ਦਾ ਆਇਆ ਸੀ? 140 ਦਾ, 140 ਦਾ ਸੀ।
ਓਏ ਅੰਦਰ ਰੱਖ ਦੇ, ਮੀਂਹ ਵਾਲਾ।
ਤੇ 10 ਰੁਪਏ ਉਹਨੇ ਗਿਫਟ ਪੈਕ ਕਰਨ ਦੇ ਲੈ ਲਏ, 150 ਰੁਪਏ ਲਿਆ। ਅੰਦਰ ਭਾਜੋ ਪੁੱਤ, ਮੀਂਹ ਆ ਗਿਆ।
ਆ ਵਿੱਚ ਵਾਲਾ ਬਾਅਦ ਚ। ਇਹਦੇ ਵਿੱਚ ਆ ਦੇਖੋ, ਡਰਾਇੰਗ ਕੀਤੀ ਹੋਈ ਆ।
ਲਓ ਜੀ, ਹਾਂ, ਬਹੁਤ ਸੋਹਣੀ ਡਰਾਉਂ।
ਪਾ ਦੇ ਨਹੀਂ ਆ ਗਿਆ। ਜਿੱਥੋਂ ਪਹਿਲਾਂ ਲੱਭੀ ਸੀ ਨੀ ਮੈਂ ਉਹ ਪਿੰਡ ਵਿਆਹੀ ਜਿੱਥੇ ਸ਼ੱਕਰ ਵੰਡੀ ਸੀ। ਵੇ ਤੂੰ ਲੁੱਟਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਆਵੇਂਗਾ। ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ? ਨੀ ਖਿੱਚ ਗਈ, ਨੀ ਖਿੱਚ ਗਈ, ਨੀ ਖਿੱਚ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਖਿੱਚ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ।
ਲਓ ਜੀ, ਪਾਰਟੀ ਕਰਕੇ ਹਟ ਗਏ ਨਾ ਬੱਚੇ, ਡਾਂਸ ਵਗੈਰਾ ਕਰ ਲਿਆ। ਅੱਜ ਤਾਂ ਮੈਂ ਵੀ ਡਾਂਸ ਕਰ ਲਿਆ ਜਸ਼ਨ ਦੇ ਨਾਲ, ਹਨਾ, ਗਿੱਧਾ ਪਾਇਆ। ਤੇ ਬਾਕੀ ਜੀ ਸਬਜ਼ੀ ਆਪਾਂ ਬਣਾ ਲਈ ਹਨਾ ਫਲੀਆਂ ਦੀ ਸਬਜ਼ੀ ਬਣਾ ਕੇ ਦੁੱਧ ਗਰਮ ਕਰ ਲਿਆ, ਕਿਉਂਕਿ ਮਿੱਠਾ ਬਹੁਤ ਖਾ ਲਿਆ ਅੱਜ ਇਹਨਾਂ ਨੇ। ਤੇ ਸੇਵੀਆਂ ਬਣਾਈਆਂ ਨਹੀਂ, ਫਿਰ ਮੈਂ ਕਿਹਾ ਖਾਣੀਆਂ ਤਾਂ ਹੈ ਨਹੀਂ, ਮੁੜ ਕੇ ਸਵੇਰ ਤਾਈਂ ਰੁਲੀ ਜਾਣਗੀਆਂ, ਤੇ ਕੱਲ੍ਹ ਨੂੰ ਬਣਾ ਦਾਂਗੇ ਆਪ। ਅੱਜ ਮਿੱਠਾ ਖਾਣ ਵਾਸਤੇ ਹੈਗਾ ਸੀ ਇਹਨਾਂ ਕੋਲੇ, ਤੇ ਕੱਲ੍ਹ ਨੂੰ ਆਪਾਂ ਸੇਵੀਆਂ ਬਣਾ ਦਾਂਗੇ। ਤੇ ਆਟਾ ਗੁੰਨ ਕੇ ਰੱਖ ਲਿਆ ਜੀ ਮੈਂ। ਦੇਖਦੇ ਆਂ ਵੀ ਦੋ ਜਿਹੜੀਆਂ ਪ੍ਰੀਤ ਦੀਆਂ ਸਹੇਲੀਆਂ ਆਈਆਂ, ਉਹਨਾਂ ਨੂੰ ਰੋਟੀ ਬਣਾ ਕੇ ਆਪਾਂ ਫਟਾਫਟ ਖਵਾ ਦਿੰਦੇ ਆ ਨਾ, ਖਾ ਕੇ ਰੋਟੀ ਜਾ ਵੜਨੇ ਆ ਘਰੇ।
ਤੇ ਚਲੋ ਜੀ, ਅੱਜ ਬਲੌਗ ਹਨਾ ਥੋੜਾ ਛੋਟਾ ਬਣਿਆ, ਪਰ ਜਿਵੇਂ ਵੀ ਬਣਿਆ ਪਲੀਜ਼ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਅੱਜ ਅਸੀਂ ਹਨਾ ਦੋ ਮਾਵਾਂ ਨੇ ਰਲ ਕੇ ਜਸ਼ਨ ਦਾ ਜਨਮ ਦਿਨ ਬਣਾਇਆ, ਤੇ ਜੇ ਜਿੰਨਾ ਕੁ ਹਨਾ ਅੱਧਾ ਕੁ ਸਹਿਯੋਗ ਮੈਂ ਪਾਇਆ, ਅੱਧਾ ਭੈਣ ਨੇ ਪਾਇਆ, ਮਨਦੀਪ ਨੇ, ਤੇ ਮੋਗੇ ਜ਼ਿਲ੍ਹੇ 'ਚ ਉਹਨਾਂ ਦਾ ਪਿੰਡ। ਤੇ ਦੋ ਮਾਵਾਂ ਨੇ ਹਨਾ ਤੇ ਇੱਕ ਧੀ ਦਾ ਜਨਮ ਦਿਨ ਅੱਜ ਸੈਲੀਬ੍ਰੇਟ ਕੀਤਾ। ਤੇ thank you ਭੈਣੇ, ਮਨਦੀਪ ਭੈਣੇ, thank you, ਬਹੁਤ ਬਹੁਤ ਧੰਨਵਾਦ, ਤੂੰ ਮੇਰੀ ਧੀ ਵਾਸਤੇ ਇੰਨਾ ਕਰਿਆ ਹਨਾ। ਤੇ ਕਹਿੰਦੇ ਹੁੰਦੇ ਆ ਵੀ ਜਦੋਂ ਬੰਦਾ ਸੌਖਾ ਹੁੰਦਾ, ਸੌਖੇ ਬੰਦੇ ਕੋਲੇ ਸਾਰੇ ਭੱਜੇ ਜਾਂਦੇ ਨੇ ਹਨਾ, ਜਦੋਂ ਬੰਦਾ ਔਖਾ ਹੁੰਦਾ ਵਿਰਲਾ ਹੀ ਖੜਦਾ ਕੋਈ ਨਾਲ। ਤੇ ਸਾਡੇ ਨਾਲ ਇਹ ਭੈਣ ਖੜੀ ਆ ਨਾ ਜਸ਼ਨ ਦੇ ਜਨਮ ਦਿਨ ਤੇ, thank you ਭੈਣੇ। ਤੇ ਮੈਂ ਕਦੇ ਸੋਚਿਆ ਨਹੀਂ ਸੀ ਹਨਾ YouTube ਤੇ ਮੈਂ ਚੈਨਲ ਬਣਾਉਂਗੀ, ਇੰਨੀਆਂ ਕੁ ਭੈਣਾਂ ਮੇਰੇ ਨਾਲ ਜੁੜ ਜਾਣਗੀਆਂ ਹਨਾ, ਤੇ ਇੰਨੇ ਕੁ ਸੋਹਣੇ ਸੋਹਣੇ ਨਾਲ ਤਾਂ ਕਮੈਂਟ ਕਰਦੀਆਂ, ਨਾਲੇ ਮੇਰੇ ਨਾਲ ਹਨਾ ਡੇਲੀ 4-5 ਦਿਨਾਂ ਤੋਂ ਮੇਰੇ ਨਾਲ ਭੈਣ ਦੀ ਗੱਲ ਹੋ ਜਾਂਦੀ, ਹੋਰ ਵੀ ਭੈਣਾਂ ਜੁੜੀਆਂ ਨੇ, ਸਾਰਿਆਂ ਨਾਲ ਗੱਲ ਹੋ ਜਾਂਦੀ ਹੈ, ਪਰ ਨਾਲ ਕਹਿੰਦੇ ਹੁੰਦੇ ਵਿਰਲਾ ਹੀ ਖੜਦਾ ਹਨਾ। ਤੇ ਇਹ ਭੈਣ ਖੜੀ ਆਪਣੇ ਨਾਲ, ਮਨਦੀਪ ਭੈਣ। ਤੇ ਮੈਂ ਕਹਿਣੀ ਹੈ ਵੀ ਵਾਹਿਗੁਰੂ ਇਹਨਾਂ ਦੇ ਹਨਾ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇੰਨੀ ਕੁ ਜ਼ਿਆਦਾ ਤਰੱਕੀ ਕਰਨ ਵੀ ਜਿਹੜਾ ਭੈਣ ਨੇ ਸੋਚਿਆ ਨਾ ਹੋਵੇ ਉਦੋਂ ਵੀ ਦੁੱਗਣੀ ਤਰੱਕੀ ਕਰਨ। ਮੈਂ ਵੀ ਇੱਕ ਮਾਂ ਹਨਾ, ਮਾਂ ਇੱਕ ਸੀਸ ਦੇ ਰਹੀ ਹੈ, ਰੌਰਾਸ ਵੇਲੇ ਮੈਂ ਸੀਸ ਦੇ ਰਹੀ ਹਾਂ ਹਨਾ, ਵੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਦੇ ਬੱਚਿਆਂ ਨੂੰ ਹਨਾ। ਉਹਨਾਂ ਦੇ ਇੱਕ ਬੇਟਾ ਇੱਕ ਬੇਟੀ ਹੈ ਤੇ ਇੱਕ ਭਾਜੀ ਨੇ ਤੇ ਭੈਣ ਹੈ ਹਨਾ। ਇਹ ਚਾਰੇ ਜਣੇ ਫੈਮਿਲੀ 'ਚ ਰਹਿੰਦੇ ਨੇ। ਬਾਕੀ ਇਹਨਾਂ ਦੇ ਦਿਓਰ ਤੇ ਦੇਵਰਾਣੀ ਤੇ ਸੱਸ ਸਹੁਰਾ ਇਹਨਾਂ ਦੇ ਹਨਾ, ਉਹ ਸ਼ਾਇਦ ਬਾਹਰ ਨੇ, ਇਹਨਾਂ ਮੈਂ ਪੱਕਾ ਨਹੀਂ ਪੁੱਛਿਆ, ਸ਼ਾਇਦ ਵੀ ਸੱਸ ਤਾਂ ਉਹਨਾਂ ਦੀ ਬਾਹਰ ਨੇ, ਸਹੁਰੇ ਦਾ ਨਹੀਂ ਪਤਾ ਵੀ ਇੱਥੇ ਆ ਮੌਕੇ ਦੇ ਹਨਾ, ਤੇ ਇੰਨੇ ਮੇਰੀ ਗੱਲ ਨਹੀਂ ਹੋਈਗੀ। ਬਾਕੀ ਜਿੰਨਾ ਕੁ ਮੈਨੂੰ ਪਤਾ ਹੈਗਾ ਉਨਾ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਇੰਨਾ ਜ਼ਰੂਰ ਪੱਕਾ ਵੀ ਇਹਨਾਂ ਦੇ ਹਨਾ ਦਿਓਰ ਤੇ ਦੇਵਰਾਣੀ ਉਹ ਬਾਹਰ ਗਏ ਹੋਏ ਨੇ, ਉਹ ਵੀ ਸੈੱਟ ਨੇ ਬਾਹਰ, ਬੱਚੇ ਉਹਨਾਂ ਦੇ ਹੁਣ ਬੇਟੀ ਹੋਈ ਸੀ ਪਿੱਛੇ ਜੇ। ਤੇ ਚਲੋ ਜੀ ਹਨਾ, thank you ਭੈਣੇ ਮੇਰੇ ਨਾਲ ਖੜਨ ਵਾਸਤੇ। ਤੇ ਚਲੋ ਜੀ, ਅੱਜ ਬਲੌਗ ਥੋੜ੍ਹਾ ਜਿਹਾ ਛੋਟਾ ਬਣਿਆ ਹਨਾ, ਤੇ ਜੇ ਕਮੈਂਟ ਆਫ ਹੋ ਗਿਆ ਨਾ ਪਲੀਜ਼ ਗੁੱਸਾ ਨਾ ਕਰਿਓ। ਜਿਹੜੀਆਂ ਭੈਣਾਂ ਆਪਣੇ ਨਾਲ WhatsApp ਤੇ ਜੁੜੀਆਂ ਹਨਾ, ਉਹ ਆਪਾਂ ਨੂੰ ਕਮੈਂਟ WhatsApp ਤੇ ਕਰਿਓ ਆ ਕੇ। ਤੇ ਬਾਕੀ ਕੋਸ਼ਿਸ਼ ਕਰਾਂਗੇ ਵੀ ਕਮੈਂਟ ਆਫ ਨਾ ਹੋਣ, ਬੱਚੇ ਵੀ ਫਿਰ ਲੈਣੇ ਵੀ ਜ਼ਰੂਰੀ ਸੀ ਹਨਾ, ਵੀ ਉਨੇ ਕੁ ਸ਼ਾਰਟ 'ਚ ਮੈਂ ਬੱਚਿਆਂ ਨੂੰ ਲੈ ਜਿੰਨੇ ਵਿੱਚ ਸਰਦਾ ਨਹੀਂ ਸੀਗਾ। ਤੇ ਕਿਉਂਕਿ ਫਿਰ ਗਿਫਟ ਵਗੈਰਾ ਹਨਾ ਓਪਨ ਦੇਖਣੇ ਸੀਗੇ ਵੀ ਕੀ ਲਿਆਂਦੇ, ਓਪਨ ਕਰੇ ਹਨਾ, ਖੋਲ੍ਹ ਕੇ ਦੇਖੇ ਇਹਨਾਂ ਨੇ। ਫਿਰ ਉਹ ਵੀ ਹਨਾ ਬੱਚਿਆਂ ਨੂੰ ਐਂ ਹੁੰਦਾ ਵੀ ਅਸੀਂ ਗਿਫਟ ਲੈ ਕੇ ਆਏ, ਆਂਟੀ ਨੇ ਸਾਡਾ ਬਲੌਗ 'ਚ ਹਨਾ ਗਿਫਟ ਦਿਖਾਤਾ। ਤੇ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਹਨਾ ਮੇਰੀਆਂ ਧੀਆਂ ਦੇ ਨਾਲ ਖੜੇ। ਅੱਜ ਤਾਂ ਮੈਂ ਵੀ ਹਨਾ ਪਲੀਜ਼ ਬੈਡ ਕਮੈਂਟ ਨਾ ਕਰਿਓ ਕੋਈ ਵੀ, ਮੈਨੂੰ ਵੀ ਇੰਨੇ ਕੁ ਜ਼ਿਆਦਾ ਜਸ਼ਨ ਦੇ ਮਤਲਬ ਜਨਮ ਦਿਨ ਦਾ ਇੰਨਾ ਕੁ ਜ਼ਿਆਦਾ ਚਾਅ ਸੀ, ਮੈਂ ਨੱਚੀ ਹਨਾ ਅੱਜ ਦੋ ਬੋਲੀਆਂ ਤੇ ਮੈਂ ਵੀ ਨੱਚ ਲਈ। ਚਲੋ ਕੀ ਹੁੰਦਾ ਨਾ, ਇਹ ਕੀ ਹੁੰਦਾ ਹੈਗਾ ਵੀ ਖੁਸ਼ੀ ਜਿਹੜਾ ਬੱਚਿਆਂ ਦੀ ਖੁਸ਼ੀ ਵਾਸਤੇ ਆਪਾਂ ਇੰਨਾ ਕੁ ਤਾਂ ਕਰ ਸਕਦੇ ਹਾਂ। ਮੈਨੂੰ ਜਸ਼ਨ ਨੇ ਕਿਹਾ ਸੀ, ਮੰਮੀ ਤੂੰ ਉਹਦੇ ਵਾਅਦਾ ਕਰਿਆ ਸੀ ਹਨਾ, ਤੂੰ ਅੱਜ ਨੱਚ। ਤੇ ਫਿਰ ਆਪਾਂ ਦੋ ਕੁ ਬੋਲੀਆਂ ਤੇ ਨੱਚ ਲਏ ਹਨਾ, ਤੇ ਵਧੀਆ ਲੱਗਿਆ ਨੱਚ ਕੇ ਹਨਾ ਬੱਚਿਆਂ ਨਾਲ। ਬੱਚੇ ਖੁਸ਼ ਹੋ ਗਏ ਮੈਨੂੰ ਦੇਖ ਕੇ। ਬੱਚੇ ਤਾਂ ਹਜੇ ਵੀ ਡਾਂਸ ਕਰ ਰਹੇ ਨੇ ਹਨਾ ਦੂਜੇ ਫੋਨ ਤੇ ਲਾ ਕੇ। ਤੇ ਮੈਂ ਕਿਹਾ ਵੀ ਗਾਣਿਆਂ ਤੇ ਨਹੀਂ ਮੈਂ ਨੱਚਦੀ ਹਨਾ, ਕਈ ਵਾਰੀ ਕਾਪੀਰਾਈਟ ਆ ਜਾਂਦਾ। ਮੈਂ ਕਿਹਾ ਤੁਸੀਂ ਵੈਸੇ ਬੋਲੀ ਪਾ ਦਿਓ ਹਨਾ, ਮੈਂ ਚਲੋ ਬੋਲੀ ਤੇ ਨੱਚ ਲੈਂਦੀ ਹਾਂ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਅੱਜ ਵਾਲਾ ਬਲੌਗ ਕਿਵੇਂ ਦਾ ਲੱਗਿਆ ਨਾ। ਜਸ਼ਨ ਦਾ ਜਨਮ ਦਿਨ ਆਪਾਂ ਸੈਲੀਬ੍ਰੇਟ ਕਰਿਆ, ਤੇ ਕੱਲ੍ਹ ਨੂੰ ਵੀ ਆਪਾਂ ਵਧੀਆ ਬਹੁਤ ਸੋਹਣਾ ਬਲੌਗ ਤੁਹਾਡੇ ਲਈ ਅਪਲੋਡ ਕਰਾਂਗੇ। ਤੇ ਬਾਕੀ ਜੀ thank you ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਜਸ਼ਨ ਨੂੰ ਜਨਮ ਦਿਨ ਮਤਲਬ ਵਿਸ਼ ਕੀਤਾ, ਸਾਰਿਆਂ ਦਾ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਇੰਨਾ ਕੁ ਸਪੋਰਟ ਕਰਦੇ ਹੋ ਤੁਸੀਂ ਹਨਾ ਸਾਨੂੰ, ਤੇ ਧੰਨਵਾਦ ਹਨਾ ਮੇਰੇ ਧੀਆਂ ਨੂੰ, ਇੰਨਾ ਕੁ ਜ਼ਿਆਦਾ ਤੁਸੀਂ ਸਾਰੇ ਮੋਹ ਪਿਆਰ ਕਰਦੇ ਆ। ਮਾਵਾਂ ਹਨਾ ਜਿਹੜੀਆਂ ਜੇ ਹਨਾ ਵੀ ਮਾਵਾਂ ਬਹੁਤ ਜ਼ਿਆਦਾ ਦੁਆਵਾਂ ਦਿੰਦੀਆਂ ਨੇ, ਜਿਹੜੀਆਂ ਭੈਣਾਂ ਹਨਾ ਬਹੁਤ ਜ਼ਿਆਦਾ ਦੁਆਵਾਂ ਦਿੰਦੀਆਂ ਨੇ ਮੇਰੀਆਂ ਧੀਆਂ ਨੂੰ। Thank you ਜੀ, ਬਹੁਤ ਬਹੁਤ ਧੰਨਵਾਦ। ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਆਜੋ ਸਾਰੇ ਜਣੇ ਰੋਟੀ ਖਾ ਲਓ, ਤੇ ਮੈਂ ਲੱਗਦੀ ਹਾਂ ਰੋਟੀ, ਤੇ ਆਪਣੇ ਅੱਜ ਫਲੀਆਂ ਦੀ ਸਬਜ਼ੀ ਬਣੀ ਹੈ। ਤੇ ਚਲੋ ਜੀ ਅੱਜ ਵਾਲੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਹਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ, ਤੇ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਕਮੈਂਟ ਜਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ ਸਾਰਿਆਂ ਨੂੰ।